ਮੇਰੀ ਇੱਕ ਬੇਨਤੀ ਹੈ ਤੁਹਾਨੂੰ ਕਿ ਮੈਂ ਪਿਛਲੇ ਕਈ ਵਾਰ ਤਕਰੀਬਨ 1.5 ਸਾਲ ਤੋਂ ਇੱਕ ਆਫੀਸਰ ਬਾਰੇ ਗੱਲ ਕਰ ਰਿਹਾ ਮੇਰੀ ਆਦਤ ਹੈ ਕਿ ਜਿਸ ਕੇਸ ਨੂੰ ਫੜੀਏ ਫਿਰ ਉਸ ਗੱਲ ਦੀ ਡੁੰਘਾਈ ਤੱਕ ਜਾਣਾ ਚਾਹੀਦਾ ਕਿਉਂਕਿ ਗਵਰਨਮੈਂਟ ਵੀ ਇਸ ਗੱਲ ਤੇ ਕਹਿੰਦੇ ਕਿ ਜ਼ੀਰੋ ਟੋਲਰੈਂਸ ਹੈ ਮੈਂ ਕੱਲ ਅਮਨ ਜੀ ਨੂੰ ਵੀ ਰਿਕੁਐਸਟ ਕੀਤੀ ਸੀਗੀ ਇੱਕ ਐਸਸੀਪੀਓ ਹੈ ਜਿਹੜਾ ਕਿ ਬਤੌਰ ਬੀਡੀਪੀਓ ਗੁਰਦਾਸਪੁਰ ਲੱਗਿਆ ਹੋਇਆ ਔਰ 13 6 23 ਨੂੰ ਉਹਦੇ ਖਿਲਾਫ ਸਾਰੀ ਇਨਕੁਆਇਰੀਆਂ ਹੋ ਕੇ ਇੱਕ ਸਰਕਾਰੀ ਮੁਲਾਜ਼ਮ ਨੇ ਉਹਦੇ ਅਗੇਂਸਟ ਬਿਆਨ ਦਿੱਤੇ ਨੇ ਔਰ 9 ਲੱਖ 12264 ਰੁਪਏ ਦੇ ਗਵਨ ਕਰਨ ਦੇ ਦੋਸ਼ ਤਹਿਤ ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਹੋਈ ਹੈ ਉਹਦੇ ਖਿਲਾਫ ਐਡੀਸੀ ਸਾਹਿਬ ਨੇ ਵਿੱਤ ਕਮਿਸ਼ਨਰ ਪੰਜਾਬ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ ਉਸ ਤੋਂ ਬਾਅਦ ਇੱਥੇ ਹੀ ਕੰਮ ਨਹੀਂ ਰੁਕਿਆ ਜੀ ਪ੍ਰਧਾਨ ਮੰਤਰੀ ਜਨ ਵਿਕਾਸ ਕਲੈਨ ਕल्याण ਸਕੀਮ ਤਹਿਤ 2 ਕਰੋੜ 88 ਲੱਖ 10911 ਰੁਪਏ ਆਏ 15ਵੇਂ ਵਿੱਤ ਕਮਿਸ਼ਨ ਦੇ 90 ਲੱਖ ਰੁਪਏ ਆਇਆ ਔਰ ਇਸੇ ਤਰੀਕੇ ਨਾਲ ਪੰਚਾਇਤ ਪਾਸੋਂ 44 ਲੱਖ ਤਕਰੀਬਨ ਟੋਟਲ 4 ਕਰੋੜ 22 ਲੱਖ 10911 ਰੁਪਏ ਸਪੀਕਰ ਸਾਹਿਬ ਆਏ ਆ ਜਿਹਦੇ ਵਿੱਚ ਉਹ ਸਾਰੇ ਇਹਨਾਂ ਦੇ ਡਿਪਾਰਟਮੈਂਟ ਦੇ ਅਫੀਸਰ ਨੇ ਉਹਦੇ ਅਗੇਂਸਟ ਲਿਖਿਆ ਕਿ ਇਹਨਾਂ ਨੇ ਕੋਈ ਤਕਨੀਕੀ ਪ੍ਰਵਾਨਗੀ ਨਹੀਂ ਲਈ ਇਸ ਅਫੀਸਰ ਨੇ ਗ੍ਰਾਂਟ ਖਰਚਣ ਦਾ ਕੋਈ ਵੇਰਵਾ ਐਮਵੀ ਬੁੱਕ ਵਾਊਚਰ ਕੈਸ਼ ਕਿਸੇ ਤਰ੍ਹਾਂ ਦਾ ਕੋਈ ਮੇਨਟੇਨ ਨਹੀਂ ਕੀਤਾ ਔਰ ਵੱਡੀ ਪੱਧਰ ਤੇ ਇਹ ਜਿਹੜੀ ਰਕਮ ਆ ਸਪੀਕਰ ਸਾਹਿਬ ਉਹ ਖੁਰਦ-ਬੁਰਦ ਕੀਤੀ ਗਈ ਹੈ ਔਰ ਨਾਲ ਦੀ ਨਾਲ ਹੀ ਸਪੀਕਰ ਸਾਹਿਬ ਇਹ ਪੰਚਾਇਤ ਕਮੇਟੀ ਦੇ ਧਿਆਨ ਚ ਵੀ ਮੈਂ ਪਿਛਲੇ ਸਾਲ ਵੀ ਲੈ ਕੇ ਆਇਆ ਤੇ ਇਸਰਾ ਬੁਧਰਾਮ ਜੀ ਸੀਗੇ ਚੇਅਰਮੈਨ ਇਹਨਾਂ ਦੇ ਧਿਆਨ ਚ ਵੀ ਲਿਆਂਦਾ ਔਰ ਸਭ ਤੋਂ ਦੁੱਖ ਦੀ ਗੱਲ ਇਹ ਆ ਕਿ ਸਪੀਕਰ ਸਾਹਿਬ ਉਸ ਕਮੇਟੀ ਦੇ ਵਿੱਚ ਜਦੋਂ ਆਫੀਸਰ ਨੂੰ ਬੁਲਾਇਆ ਜਾਂਦਾ ਔਰ ਮੈਂ ਵਿਥ ਪ੍ਰੂਫ ਇਹ ਗੱਲ ਰੱਖਦਾ ਕਿ ਦੋ ਵਾਰ ਇਹ ਆਫੀਸਰ ਐਕਸ ਇੰਡੀਆ ਲੀਵ ਲੈ ਬਗੈਰ ਦੋ ਵਾਰੇ ਅਬਰਾਡ ਗਿਆ ਔਰ ਜਦੋਂ ਕਮੇਟੀ ਦੇ ਚੇਅਰਮੈਨ ਡਾਕਟਰ ਚਰਨਜੀਤ ਜੀ ਸੀਗੋ ਪੁੱਛਦੇ ਆ ਕਿ ਤੁਸੀਂ ਆਫੀਸਰ ਸਭਾਂ ਤੁਸੀਂ ਗਏ ਹੋ ਉਹਨਾਂ ਨੇ ਟੋਟਲੀ ਕਮੇਟੀ ਨੂੰ ਬਮਰਾਹ ਕੀਤਾ ਔਰ ਉਹਨਾਂ ਨੇ ਅਮਨ ਜੀ ਕਿਹਾ ਕਿ ਮੈਂ ਬਿਲਕੁਲ ਦੋਹੇਵਾਰੀ ਬਾਹਰ ਨਹੀਂ ਗਿਆ ਔਰ ਚੇਅਰਮੈਨ ਸਾਹਿਬ ਔਰ ਪੂਰੀ ਕਮੇਟੀ ਨੇ ਉਹਨਾਂ ਨੂੰ ਇਹ ਹਦਾਇਤ ਕੀਤੀ ਕਿ ਤੁਸੀਂ ਆਪ ਦਾ ਪਾਸਪੋਰਟ ਜਿਹੜਾ ਉਹ ਕਮੇਟੀ ਨੂੰ ਜਿਹੜਾ ਦਿਖਾਇਆ ਜਾਏ ਜਮ੍ਹਾਂ ਕਰਾਇਆ ਜਾਏ ਔਰ ਚੀਮਾ ਸਾਹਿਬ ਇੰਨੀ ਮਤਲਬ ਨਮੋਸ਼ੀ ਦੀ ਗੱਲ ਆ ਕਿ ਡੇਢ ਸਾਲ ਤੋਂ ਉਸ ਬੰਦੇ ਨੇ ਆਪ ਦਾ ਪਾਸਪੋਰਟ ਕਮੇਟੀ ਨੂੰ ਨਹੀਂ ਹੈਂਡਓਵਰ ਕੀਤਾ ਔਰ ਜਿਹੜੇ ਉਹਨੇ ਕਮੈਂਟਸ ਪਾਸ ਕੀਤੇ ਉਸ ਦਰਵਾਜ਼ੇ 'ਚ ਖਲੋ ਕੇ ਸਾਰੀ ਕਮੇਟੀ ਨੂੰ ਮੈਂ ਇੱਥੇ ਰਿਪੀਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਸ ਗੱਲ ਦੇ ਵਿੱਚ ਤੋਹੀਨ ਹੁੰਦੀ ਆ ਬਟ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਆਫੀਸਰ ਇਸ ਲੈਵਲ ਤੇ ਕਮੇਟੀ ਨੂੰ ਟਿਚ ਸਮਝਦਾ ਜਿਹੜੀ ਕਿ ਮਿੰਨੀ ਵਿਧਾਨ ਸਭਾ ਮੇਰਾ ਕੋਈ ਨਿੱਜੀ ਉਹਦੇ ਨਾਲ ਕੋਈ ਰੌਲਾ ਨਹੀਂ ਆ ਬਟ ਮੈਂ ਬਤੌਰ ਐਮਐਲਏ ਆਪਣੇ ਕੁਲੀਗਸ ਦੇ ਨਾਲ ਜਦੋਂ ਕਮੇਟੀ 'ਚ ਬੈਠਦਾ ਤੇ ਸ਼ਰਮ ਆਉਂਦੀ ਆ ਕਿ ਇਹੋ ਜਿਹਾ ਆਫੀਸਰ ਜਿਹਦੇ ਖਿਲਾਫ ਗਵਰਨਮੈਂਟ ਨੇ ਖਿਲਾਫ ਲਿਖਿਆ ਹੋਵੇ ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਾਏ ਅੱਜ ਤੱਕ 1.5 ਸਾਲ ਤੋਂ ਇਹਦੇ ਖਿਲਾਫ ਸਪੀਕਰ ਸਾਹਿਬ ਕੋ ਕਾਰਵਾਈ ਨਹੀਂ ਹੋਈ ਔਰ ਮੈਂ ਤੁਹਾਡੇ ਧਿਆਨ ਚ ਇਹ ਗੱਲ ਲਿਆ ਦਿੱਤੀ ਆ ਤੇ ਮੈਂ ਨਾਲੇ ਵੀ ਬੇਨਤੀ ਕਰਾਂਗਾ ਕਿ ਇਹ 1.5 ਸਾਲ ਤੱਕ ਕਿਹੜਾ ਅਫੀਸਰ ਇਸ ਬੰਦੇ ਨੂੰ ਸ਼ੈਲਟਰ ਕਰਦਾ ਰਿਹਾ ਔਰ ਮੈਨੂੰ ਜਿੱਥੇ ਤੱਕ ਨੋਲੇਜ ਆ ਕਿ ਮੇਰੇ ਗੁਰਦਾਸਪੁਰ ਤੋਂ ਹੀ ਜਿਹੜੇ ਕਿ ਇੱਧਰ ਬੈਠੇ ਕਾਂਗਰਸ ਦੀ ਉਧਰ ਗਏ ਹੋਏ ਆ ਪੂਰਾ ਯੂਰੋਲ ਇਨਸਾਨ ਲਾ ਰਿਹਾ ਇਹਨੂੰ ਬਚਾਉਣ ਲਈ ਤੁਹਾਡੀ ਨੀਂਵ ਦੀ ਕਿਰਪਾ ਕਰਕੇ ਇਹਦੇ ਤੇ ਮੰਤਰੀ ਜੀ ਕੋ ਸਖਤ ਕਾਰਵਾਈ ਕੀਤੀ ਜਾਵੇ ਔਰ ਅਮਨ ਜੀ ਕੁਝ ਕਹਿਣਾ ਚਾਹੁੰਦੇ ਜੀ ਜੀ ਰੋਣਾ ਸਾਹਿਬ ਸਪੀਕਰ ਸਾਹਿਬ ਇਸ ਤਰ੍ਹਾਂ ਹੈ ਕਿ ਮੇਰੇ ਵੀਰ ਪਾੜਾ ਸਾਹਿਬ ਨੇ ਬੜਾ ਇੱਕ ਇੰਪੋਰਟੈਂਟ ਇਸ਼ੂ ਧਿਆਨ ਦੇ ਵਿੱਚ ਲੰਦਾ ਹਾਊਸ ਦੇ ਦੇਖੋ ਇਸ ਤਰ੍ਹਾਂ ਹੈ ਕਿ ਤਿੰਨੇ ਗੱਲਾਂ ਨੇ ਜਿਹੜੀਆਂ ਉਹ ਬਰਦਾਸ਼ਤ ਦੇ ਬਾਹਰ ਨੇ ਨੰਬਰ 1 ਜੇ ਉਹ ਬਿਨਾਂ ਦੱਸੇ ਬਾਹਰ ਕੇ ਸਰਕਾਰ ਤੋਂ ਬਿਨਾਂ ਜਾਸਲੇ ਕੋਈ ਵੀ ਅਫਸਰ ਐਸ.ਸੀ.ਪੀ.ਓ ਜਿਹੜਾ ਵੀ ਹੈਗਾ ਚਾਹੇ ਬਿਨਾਂ ਇਜਾਜ਼ਤ ਤੋਂ ਆਊਟ ਆਫ ਕੰਟਰੀ ਗਿਆ ਨੰਬਰ 1 ਨੰਬਰ 2 ਚਾਹੇ ਇੱਕ ਇਹਦੇ ਨਾਲ ਤਾਂ ਲੱਖਾਂ ਦੀ ਗੱਲ ਕੀਤੀ ਹੈ ਮੈਂ ਕਹਿੰਦਾ ਜੇ ਇੱਕ ਨਵੇਂ ਪੈਸੇ ਦਾ ਵੀ ਗਵਨ ਕੀਤਾ ਉਹਨੇ ਐਮਬੈਲਮੈਂਟ ਕੀਤੀ ਹੈ ਤਾਂ ਉਹ ਬਰਦਾਸ਼ਤ ਦੇ ਬਾਹਰ ਹੈ ਤੇ ਤੀਜਾ ਔਰ ਸਭ ਤੋਂ ਵੱਡਾ ਗੁਨਾਹ ਜਿਹੜਾ ਤੁਸੀਂ ਤੁਸੀਂ ਕਹਿੰਦੇ ਹੋ ਕਿ ਤੁਹਾਡੀ ਕਮੇਟੀ ਦੇ ਵਿੱਚ ਆ ਕੇ ਪੇਸ਼ ਹੋ ਕੇ ਤੇ ਫਿਰ ਕਮੇਟੀ ਦੇ ਕਮੇਟੀ ਨੂੰ ਤੇ ਕਮੇਟੀ ਦੇ ਮੈਂਬਰਾਂ ਨੂੰ ਟਿਚ ਨਹੀਂ ਸਮਝਿਆ ਇਹ ਪਵਿੱਤਰ ਸਦਨਾ ਲੋਕ ਨਮਾਇੰਦਿਆਂ ਦਾ ਇੱਕ ਇੱਕ ਐਮਐਲਏ 2-2 ਲੱਖ ਬੰਦੇ ਨੂੰ ਰਿਪਰੈਜ਼ੈਂਟ ਕਰਦੇ ਚਾਹੇ ਇੱਧਰ ਬੈਠੇ ਨੇ ਚਾਹੇ ਉੱਧਰ ਬੈਠੇ ਨੇ ਸੋ ਤੁਹਾਡੀਆਂ ਗੱਲਾਂ ਤੁਹਾਡਾ ਲੰਭ ਹੈ ਜਿਹੜਾ ਤੁਹਾਡੀ ਸ਼ਿਕਾਇਤ ਹੈ ਜਿਹੜੀ ਉਹ ਸਿਰ ਮੱਥੇ ਪਰਵਾਨਾ ਮੇਰੀ ਮੇਰੇ ਸਾਥੀ ਕੁਲੀਗ ਮੇਰੇ ਵੀਰ ਮੰਤਰੀ ਸੋਨ ਸਾਹਿਬ ਨੂੰ ਤਰਨਦੀ ਸੋਨ ਨੂੰ ਇਹਨਾਂ ਕੋਲ ਮਹਿਕਮਾ ਹੈ ਉਹਨਾਂ ਨੂੰ ਮੈਂ ਤੁਹਾਡੇ ਜ਼ਰੀਏ ਗੁਜ਼ਾਰਿਸ਼ ਕਰੂੰਗਾ ਮੰਤਰੀ ਜੀ ਇਹ ਜਿਹੜਾ ਐਸਪੀਓ ਹੈਗਾ ਛਾਲ ਝਕਾ ਦਿਓ ਦੀ ਥੈਂਕ ਯੂ ਜੀ ਥੈਂਕ ਯੂ ਮੰਤਰੀ ਜੀ ਕਹਿਣਾ ਚਾਹੋ ਨੇ ਕੁਝ ਤੁਸੀਂ ਸੋਨ ਸਾਹਿਬ ਹਾਂਜੀ ਸਤਕਾਰਯੋਗ ਸਪੀਕਰ ਸਾਹਿਬ ਮਾਨਯੋਗ ਮੈਂਬਰ ਸਾਹਿਬ ਨੂੰ ਜੋ ਇਹਨਾਂ ਨੇ ਇੱਕ ਬਹੁਤ ਇੰਪੋਰਟੈਂਟ ਇਹ ਜਿਹੜਾ ਮੈਟਰ ਹੈ ਇਹ ਅੱਜ ਸਦਨ ਚ ਰੱਖਿਆ ਪਵਿੱਤਰ ਸਦਨ ਚ ਮੈਂ ਇਨਸ਼ੋਰ ਕਰਦਾ ਹਾਂ ਤੁਹਾਡੇ ਨਾਲ ਮੇਰਾ ਪ੍ਰੋਮਿਸ ਹੈ ਕਿ ਆਫਟਰ ਦ ਸੈਸ਼ਨ ਆ ਸੈਸ਼ਨ ਤੋਂ ਬਾਅਦ ਚੋਂ ਮੈਂ ਪਰਸਨਲੀ ਤੌਰ ਤੇ ਤੁਹਾਨੂੰ ਮਿਲ ਕੇ ਸਾਰਾ ਇਹ ਜਿਹੜਾ ਤੁਹਾਡੇ ਤੋਂ ਡਾਟਾ ਹੈ ਇਹ ਲੈ ਕੇ ਇਹਦੇ ਤੇ ਜੋ ਬਣਦੀ ਸਖਤ ਤੋਂ ਸਖਤ ਕਾਰਵਾਈ ਹੋ উইðਨ ਪ੍ਰਿਸਕ੍ਰਾਈਬਡ ਟਾਈਮ ਸ਼ੈਡਿਊਲ ਦੇ ਵਿੱਚ ਵਿੱਚ ਕਰਕੇ ਦੇ ਆ ਥੈਂਕ ਯੂ ਖੜਾ ਸਾਹਿਬ ਜਿਹੜਾ ਤੁਸੀਂ ਹੁਕਮ ਕੀਤਾ ਸੀਗਾ ਐਸਓਪੀ ਵਾਲਾ ਐਸਓਪੀ ਵਾਲਾ ਅੱਤ ICPO ਆ ਚੱਕਿਆ ਉਹਦਾ सस्पेंशन ਆਰਡਰ ਜਿਹੜੇ ਜਿਹੜੇ ਆ ਫੜਾਉਂਦਾ ਮੈਡਮ ਉਧਰ ਜਿਹੜੇ ਆਗੇ ਜੀ ਜਿਹੜਾ ਕੋਈ ਕੋਈ ਅਫਸਰ ਅਧਿਕਾਰੀ ਉੱਪਰ ਤੋਂ ਥੱਲੇ ਤੱਕ ਜੀ ਕਰਪਸ਼ਨ ਦੇ ਵਿੱਚ ਪਊਗਾ ਔਰ ਖਾਸ ਤੌਰ ਤੇ ਚੁਣੇ ਹੋਏ ਨੁਮਾਇੰਦਿਆਂ ਨੂੰ ਚਾਹੇ ਉਹ ਸਰਪੰਚ ਹੈ ਚਾਹੇ ਪੰਚ ਹੈ ਚਾਹੇ ਐਮ ਐਲ ਏ ਹੈ ਐਮ ਪੀ ਹੈ ਉੱਪਰ ਤੋਂ ਲੈ ਕੇ ਥੱਲੇ ਤੱਕ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਉਹਨੂੰ ਸਤਕਾਰ ਦੇਣਾ ਅਫਸਰਾਂ ਦੀ ਅਧਿਕਾਰੀਆਂ ਦੀ ਮੁਲਾਜ਼ਮਾ ਦੀ ਜ਼ਿੰਮੇਵਾਰੀ ਹੋਊਗੀ ਜਿਹੜਾ ਨਹੀਂ ਉਹਦਾ ਪਾਲਣ ਕਰੂਗਾ ਤੇ ਸਖਤ ਸਖਤ ਕਾਰਵਾਈ ਹੋਊਗੀ ਬਹੁਤ ਬਹੁਤ ਧੰਨਵਾਦ ਜੀ ਜੀ ਪੜਾ ਸਾਹਿਬ ਨੂੰ ਕਾਲਣ ਦੇਣਾ ਜੀ ਰਣਾ ਜੀਵਨ ਸਾਹਿਬ ਨੂੰ ਕਰਨ ਮੈਂ ਅ ਅਮਨ ਰੋੜਾ ਜੀ ਔਰ ਮੰਤਰੀ ਸਾਹਿਬ ਪੰਚਾਇਤ ਮੰਤਰੀ ਜੀ ਦਾ ਧੰਨਵਾਦ ਕਰਦਾ ਕਿ ਜਿਹੜਾ ਇਹੋ ਜੇ ਆਫੀਸਰਸ ਦੇ ਖਿਲਾਫ ਜਿਹੜਾ ਉਹਨੂੰ ਸਸਪੈਂਡ ਕੀਤਾ ਔਰ ਅੱਗੇ ਵੀ ਜਿਹੜੀ ਇਹਦੀ ਕਾਰਵਾਈ ਬਣਦੀ ਉਹ ਜ਼ਰੂਰ ਕਰਿਓ ਸਾਰੀ ਜਿਹੜੀ ਮੇਰੇ ਜਿਹੜੇ ਕਲੀਗ ਪੰਚਾਇਤ ਕਮੇਟੀ ਦੇ ਸਾਰੇ ਐਸਵਾ ਸੰਤੁਸ਼ਟ ਤੇ ਹੱਸ ਵੀ ਰਹੇ ਆ ਵੀ ਠੀਕ ਆਜੋ ਹੋਇਆ ਵਧੀਆ ਹੋਇਆ ਇਹ ਕੋਈ ਨਿੱਜੀ ਨਹੀਂ ਸੀਗਾ ਇੱਕ ਕਮੇਟੀ ਦਾ ਮਸਲਾ ਸੀਗਾ ਸੋ ਮੈਂ ਦਿਲ ਦੀਆਂ ਗਰਾਈਆਂ ਤੋਂ ਤੁਹਾਡਾ ਤਨਾਨ ਕਰਦਾ ਕਿ